گوڑیاں گئی گوڑے دس ہے کہ پہلے نمبر بھی گرو گرن سا بھی کی دوسرے نمبر لاٹھی چارج بھی سانجے ہوا گوڑیاں بھی ساجے سے چلائی گئی سکھ نوجوان عید بھی سانجے کیتے ہوئے ਤੇ ਤੀਸਰੀ ਗੱਲ ਇਹ ਹੈ ਕਿ ਸਾਰੇ ਦਾ ਸਾਰਾ ਇਲਜ਼ਾਮ ਵੀ ਅੱਜ ਸਿੱਖ ਨੌਜਵਾਨਾਂ ਉੱਤੇ ਮੜਿਆ ਜਾ ਰਿਹਾ ਹੈ। ਇੰਟਰਨੈਸ਼ਨਲ ਪੱਧਰ ਤੇ ਅੱਜ ਸਿੱਖਾਂ ਦੀ ਬੇਵਿਨਾਹੀ ਹੋ ਰਹੀ ਹੈ। ਜਗਾ ਜਗਾ ਇਹਨਾਂ ਨੇ ਧਰਨੇ ਲਾਏ ਆ। ਇਹਨਾਂ ਨੇ ਰੌਲਾ ਪਾਇਆ ਪਰ ਇਹ ਐਵੇਂ ਹੀ ਰੌਲਾ ਪਾਈ ਜਾਂਦੇ ਆ ਜੀ। ਕੱਟਾ ਪਾਣ ਨੂੰ ਵਿੱਚ ਕੁਝ ਨਹੀਂ ਆਪ ਹੀ ਬੇਜੜੀਆਂ ਕਰਦੇ ਆ ਆਪ ਹੀ ਰੌਲਾ ਪਾਉਂਦੇ ਆ। ਸੋ ਵੱਡੀ ਪੱਧਰ ਤੇ ਇਸ ਗੱਲ ਕਰਕੇ ਸਾਡੀ ਅੱਜ ਦੁਨੀਆ ਵਿੱਚ ਬਰਨਾਨੀ ਹੋਵੇ। ਇਸ ਸਰਕਾਰ ਨੇ ਯਤਨ ਤੇ ਕੀ ਇਹ ਕੀਤਾ ਸੀ ਜਰੂਰ ਪਰ ਇਹ ਸੱਚ ਹੈ ਤੁਹਾਡੀ ਤੇ ਕਪੂਟਾਂ ਦੇ ਸਾਹਮਣੇ ਇਹ ਆਪਣੇ ਕਾਰ ਆਪਣੇ ਮਨਸੂਬਿਆਂ ਵਿੱਚ ਸਫਲ ਨਹੀਂ ਹੋ ਸਕੇ ਅਜ ਇਹ ਆਪਣੇ ਮਨਸੂਬਿਆਂ ਵਿੱਚ ਸਫਲ ਨਹੀਂ ਹੋ ਸਕੇ ਸੋ ਇਹਨਾਂ ਨੇ ਯਤਨ ਤੇ ਕੀਤਾ ਸੀ ਕਿ ਸਿੱਖਾ ਸਿਰ ਸਾਰਾ ਕੋਈ ਮੜ ਪੁੱਟਾ ਜਾਵੇ ਪਰ ਨਹੀਂ ਵੜਿਆ ਜਾਣਾ ਜਿਵੇਂ ਜਿਹੜੇ ਮਿਲ ਕੇ ਆਏ ਆ ਉਹ ਅਜ ਸਿੰਘ ਦੱਸ ਰਹੇ ਨੇ ਇਹ ਸਾਡਾ ਪੁਰਜਾ ਪੁਰਜਾ ਕੱਟਦੇ ਉਹ ਗੜੀਆਂ ਚ ਫਲਾਦੇ ਉਹ ਅਸੀਂ ਇਹ ਨਹੀਂ ਮੰਨਾਂਗੇ ਕਿ ਅਸੀਂ ਬੇਅਦਬੀ ਕੀਤੀ ਹੈ ਸੋ ਅੱਜ ਗੱਲ ਉਥੇ ਦੀ ਉਥੇ ਹੀ ਖੜੀ ਹੈ ਪੰਜਾਬ ਸਰਕਾਰ ਪਹਿਲੇ ਦਿਨ ਵੀ ਗਟਾਰੇ 'ਚ ਖੜੀ ਸੀ ਅੱਜ ਵੀ ਗਟਾਰੇ 'ਚ ਹੀ ਖੜੇ ਨੇ ਇਹ ਸਾਡੇ ਸਾਹਮਣੇ ਲੈ ਕੇ ਆਓ ਅਸਲੀ ਦੋਸ਼ੀ ਕੌਣ ਨੇ ਤੇ ਜਿਹੜੇ ਸਾਡੇ ਵੀਰ ਇਹਨਾਂ ਨੇ ਗ੍ਰਿਫਤਾਰ ਕੀਤੇ ਹੋਏ ਨੇ ਜਿਨ੍ਹਾਂ ਤੇ ਝੂਠੇ ਪਰਚੇ ਬਣਾ ਕੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੂੰ ਛੱਡਿਆ ਜਾਵੇ ਗੱਲ ਅਗਲੀ ਸੁਣੋ ਅਸਲ ਇਹ ਜਿਹੜਾ ਮੁੱਦਾ ਹੈ ਬੇਅਦਬੀ ਬਹੁਤ ਜਗ੍ਹਾ ਤੇ ਹੋਈ ਹੈ ਪਰ ਪ੍ਰਚਾਰਕ ਵੀਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਗਰਾਉਂਡ ਲੈਵਲ ਤੇ ਆ ਗੱਲ ਮੇਰੀ ਨੋਟ ਕਰਿਓ ਗਰਾਉਂਡ ਤੇ ਜਿਨ੍ਹਾਂ ਨੇ ਕੰਮ ਕੀਤਾ ਹੈ ਘਾਟਾ ਜਾ ਕੇ ਪਿੰਡ-ਪਿੰਡ ਜਾ ਕੇ ਅੰਮਤ ਸੰਚਾਰ ਕਰਾਏ ਆ ਜਿਨ੍ਹਾਂ ਨੇ ਜਗਾ ਜਗਾ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਹੈ ਜਾਣੀਆਂ ਕਿਸਮ ਸਿਵਾਏ ਹੈ ਅਸਲ ਵਿੱਚ ਇਹ ਮੁੱਦਾ ਬਹੁਤ ਵੱਡਾ ਹਾਈਲਾਈਟ ਹੋਇਆ ਉਹਨਾਂ ਕਾਰਨ ਹੈ ਕਿ ਪ੍ਰਚਾਰਕ ਸਾਡੇ ਸਿੱਖ ਵੀਰ ਭਾਈ ਪੰਥਪ੍ਰੀਤ ਸਿੰਘ ਭਾਈ ਰਜਿੰਦਰ ਸਿੰਘ ਵਰਗੇ ਭਾਈ ਤਲਜੀਤ ਸਿੰਘ ਵਰਗੇ ਬਾਬਾ ਤਲਜੀਤ ਸਿੰਘ ਸਾਦੂਬਾਲ ਆ ਬਾਬਾ ਦਲੇਰ ਸਿੰਘ ਸਾਰੇ ਅਸੀਂ ਇਕੱਠੇ ਉਸ ਮੋਰਚੇ ਤੇ ਬੈਠੇ ਸੀ ਸੋ ਵੱਡਾ ਦੁੱਖ ਸੀ ਕਿ ਗੁਰੂ ਗੰਗ ਸਾਹਿਬ ਦੀ ਬੇਅਦਬੀ ਹੋਈ ਕਿ ਦੂਜੇ ਨੰਬਰ ਤੇ ਜੋ ਹੋਇਆ ਕਿ ਸਿੱਖ ਪ੍ਰਚਾਰਕਾਂ ਤੇ ਲੱਖ ਚਾਰਜ ਹੋਇਆ ਸਿੱਖ ਪਰ ਇਹ ਦੂਜੀ ਗੱਲ ਸੀ ਅਸਲ ਇਹ ਗੱਲ ਹੈ ਕਿ ਗਉਮ ਜਾਗੀ ਦੋ ਗੱਲਾਂ ਇੱਕ ਗੁਰੂ ਗ੍ਰੰਥ ਸਾਹਿਬ ਦੂਜੇ ਨੰਬਰ ਤੇ ਸਿੱਖ ਪ੍ਰਚਾਰਕ ਜਿਨ੍ਹਾਂ ਨਾਲ ਸੰਗਤ ਪਿਆਰ ਕਰਦੀ ਹੈ ਪਿਆਰ ਕਿਉਂ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਕਰਕੇ ਵੀ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਆ ਸੁਣੇ ਆਹ ਜਿਹੜੀ ਗੱਲ ਕਹਿਣੀ ਚਾਹੁੰਦਾ ਹੈ ਸਾਡਾ ਇਹ ਨਾ ਹੋਵੇ ਇਹ ਲੱਗਿਆ ਗੁਰੂ ਗ੍ਰੰਥ ਸਾਹਿਬ ਦੇ ਬਿਆਨਵੀ ਦੇ ਸੰਗਤ ਲੱਗਿਆ ਹੋਇਆ ਮੋਰਚਾ ਹਾਈ ਡੈਕ ਹੋਵੇ ਹਾਈ ਡੈਕ ਆ ਲੱਖ ਜਾਨ ਯਾਦ ਰੱਖਿਓ ਇਹ ਮੋਰਚਾ ਸਾਡਾ ਹਾਈ ਡੈਕ ਹੋਵੇ ਦਲ ਕੁਝ ਹੋਰ ਸੀ ਹੋਰ ਦੀ ਹੋਰ ਹੀ ਬਣ ਜਾਏ ਇਸ ਕਰਕੇ ਇਹ ਬੇਨਤੀ ਕਰਨੀ ਕਿਉਂਦੇ ਆ ਦੂਜੀ ਗੱਲ ਇੱਥੇ ਕਲੀਅਰ ਕਰ ਜਾਣੀ ਚਾਹੁੰਦਾ ਹੈ ਜਗਾ ਜਗਾ ਉੱਤੇ ਬੇਨਤੀਆਂ ਕੀਤੀਆਂ ਦੀਆਂ ਨੇ ਬੜਿਆਂ ਨੇ ਵੀ ਕਿਹਾ ਜੀ ਪ੍ਰੋਗਰਾਮ 3 ਮਿੰਟਿਆਂ ਦਾ ਕਰ ਦਿੱਤਾ ਇਹ ਵਿਗ ਗਏ ਆ ਅਸੀਂ ਇਹ ਬੇਨਤੀ ਜਗਾ ਜਗਾ ਕੀਤੀ ਹੈ ਤੁਹਾਡੀ ਤਰਾਰ ਹੋਏਗੀ ਸਾਡੀ ਗਰਦਨ ਹੋਏਗੀ ਕੋਈ ਇੱਕ ਸਬੂਤ ਲਿਆ ਅਸੀਂ ਕਿਹੜੀ ਜਗਾ ਵਿਗਿਆ ਆ ਸਾ ਸਰਮਾਰਾਂ ਨਾਲ ਕੋਈ ਸਮਝੌਤਾ ਹੋਇਆ ਤੇ ਨਾ ਹੋਵੇਗਾ ਨਾ ਹੋਇਆ ਅਸੀਂ ਸੁਣੋ ਅੱਜਾਰੇ ਘੱਟ ਲਾਓ ਮੇਰੀ ਗੱਲ ਸੁਣ ਲਓ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਬੈਠ ਕੇ ਕਥਾ ਕੀਰਤਨ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਅਸੀਂ ਸਾਰੀ ਦੁਨੀਆ ਇਹਨਾਂ ਨੇ ਸਾਨੂੰ ਰੋਡ 'ਚ ਬੈਠ ਕੇ ਸੁਣਾਈ ਹੈ ਏ ਅਮਰੀਕਾ ਬੈਠੇ ਨੇ ਸਾਨੂੰ ਕਹੋ ਲਾਇਆ ਉਹ ਪੁੱਤਰੋ ਮੇਰੇ ਕੋਲ ਬਹਿ ਕੇ ਗੁਰਸਿੱਖੀ ਦਾ ਪ੍ਰਚਾਰ ਕਰੋ ਆਹ ਬੱਚਿਓ ਮੈਂ ਕੈਨੇਡਾ ਬੈਠਾ ਮੇਰੇ ਕੋਲ ਬਹਿ ਕੇ ਸਿੱਖੀ ਦੀ ਗੱਲ ਕਰੋ ਜੋ ਸਾਡਾ ਅੱਜ ਸਰਕਾਰ ਸਿਰਫ ਇਹ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਹੈ ਤੇ ਜੇ ਅੱਜ ਅਸੀਂ ਸੁਣਿਆ ਆਹ ਗੱਲ نوٹ ਕਰਿਓ ਕਿਸੇ ਪਾਰਟੀ ਦੀ ਗੱਲ ਨਹੀਂ ਅਸੀਂ ਸਿਰਫ ਇਸ ਕਰਕੇ ਉੱਥੇ ਬੈਠੇ ਸੀ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਬੜੀਆਂ ਖਿਲਾੜੇ ਨੇ ਸਤਿਗੁਰੂ ਜੀ ਦੀ ਬਖਸ਼ੀ ਕੀਤੀ ਅਸੀਂ ਤਾਂ ਉਸ ਜਗ੍ਹਾ ਉੱਤੇ ਉਸ ਦੇ ਸਾਰੇ ਪ੍ਰਚਾਰਕ ਵੀਰ ਬੈਠੇ ਸੀ ਤੇ ਅੱਜ ਵੀ ਬੈਠੀ ਕਰ ਰਿਹਾ ਜਿੰਨੇ ਇੱਥੇ ਰਾਗੀ ਸਿੰਘ ਆਏ ਆ ਜਿੰਨੇ ਸਾਡੇ ਪ੍ਰਚਾਰਕ ਵੀਰ ਆਏ ਆ ਜਿੰਨੇ ਵੀ ਪ੍ਰਚਾਰਕ ਕਥਾਵਾਚਕ ਨੇ ਢਾਡੀ ਨੇ ਮੈਂ ਜਿਹੜੀ ਰਚਨ ਬਖਤਾ ਚੁੰਨਾ ਅੱਜ ਆਪਣੇ ਪ੍ਰਚਾਰਕ ਵੀਰਾਂ ਤੋਂ ਸਿਆਸੀ ਗੱਲਾਂ ਵੱਖਰੀਆਂ ਹੁੰਦੀਆਂ ਨੇ ਬਾਤ

لے کے آؤ یہ سچ ہے ایس ٹی پی سی کا سسٹم بدلو یہ سچ ہے سب گلا ٹھیک نے پر اصل گل ہے کہ گرمت سدھانتوں کوئی بھی ਭਾਵੇਂ ਕੋਈ ਵੀ ਪਾਰਟੀ ਦੀ ਸਰਕਾਰ ਹੋਵੇ ਅੱਜ ਮੈਂ ਸਿੱਖ ਸਿਰਫ ਸਿੱਖ ਪੰਜਾਬ ਦੀ ਗੱਲ ਕਰ ਰਿਹਾ ਜਿਹੜੇ ਸਟੇਜਾਂ ਤੇ ਅਸੀਂ ਬੋਲਣ ਵਾਲੇ ਆ ਮੈਂ ਉਹਨਾਂ ਤੋਂ ਵਾਅਦਾ ਲੈਣਾ ਚਾਹੁੰਦਾ ਮੈਂ ਉਹਨਾਂ ਤੋਂ ਬਚਨ ਬਦਲ ਲੈਣੀ ਚਾਹੁੰਦਾ ਜਿਵੇਂ ਅਸੀਂ ਪੰਜ ਸੱਤ ਜਣੇ ਆ ਨੇ ਸਿਰ ਜੋੜਿਆ ਸੀ ਤੇ ਪੂਰੇ ਵਰਲਡ ਵਿੱਚ ਫਤਾਂ ਲੱਗਾ ਕਿ ਯਾਦੋਂ ਦੀ ਆਈ ਹੈ ਵੀ ਹਾਂ ਪੰਜ ਜਣੇ ਉੱਥੇ ਬੈਠੇ ਆ 10 ਜਣੇ ਉੱਥੇ ਬੈਠੇ ਆ ਤੇ ਮੈਂ ਕਹਿੰਦਾ ਵੀ ਸਿੱਖ ਸਦੰਤਾਰ ਹੋ کوئی بھی بندہ کوئی سرکار آئے گی جی گنی راجنیتی کردہ یہ پیروں میں میں سکھ پرچارکا ابھی کٹھے ہو کے ضرور سر میری گل دن سنیا میں صرف پرچارک ویزا کہہ رہا ہیں باقی ساری سنگ پرچارکا کھڑی ہے ਜਿੰਨੇ ਪ੍ਰਚਾਰਕ ਨੇ ਉਹਨਾਂ ਦੇ ਨਾਲ ਖੜੇ ਹੋ ਤੁਸੀਂ ਮੈਨੂੰ ਭਰੋਸਾ ਹੈ ਸਾਰੇ ਪਿਆਰ ਕਰਨ ਵਾਲੇ ਜਿਹੜੇ ਸਿੱਖ ਸਿਧਾਂਤਾਂ ਦਾ ਪ੍ਰਚਾਰ ਕਰਦੇ ਉਹਨਾਂ ਦਾ ਪਿਆਰ ਕਰਦੇ ਹੋ ਮੈਂ ਸੇਹ ਬੇਨਤੀ ਕਰਦਾ ਹੈ ਵੀ ਜਿਹੜੇ ਵੀ ਕੋਈ ਵੀ ਪਾਰਟੀ ਆਵੇ ਜਿੱਥੇ ਸਾਡੇ ਸਿਧਾਂਤਾਂ ਨੂੰ ਰੋਲਿਆ ਜਾਏਗਾ ਸਾਡੇ ਗੁਰਮਤਿ ਨੂੰ ਉੱਚੇ ਸੁੱਚੇ ਫਲਸਫੇ ਨੂੰ ਰੋਲਿਆ ਜਾਏਗਾ ਜਿੱਥੇ ਗੁਰੂ ਜਨ ਸਾਹਿਬ ਦੀ ਬੇਨਤੀ ਹੋਏਗੀ ਜਿਵੇਂ ਅੱਜ ਅਸੀਂ ਆਵਾਜ਼ ਉਠਾਈ ਹੈ ਰੰਦੇ ਤੱਕ ਅਸੀਂ ਆਵਾਜ਼ ਉਠਾਉਂਦੇ ਰਹਾਂਗੇ ਮੈਂ ਕੁਝ ਕਾਰਨਾ ਲਾਵਾਂਗਾ ਬਾਕੀ ਸੰਗਤ ਨਾਲ ਪਾਵਾਂਗਾ ਕਹਿੰਦੀਆਂ ਕਰੇ ਸਿਰਫ ਜਿਹੜੇ ਪ੍ਰਚਾਰਕ ਰਾਗੀ ਇੱਥੇ ਆਏ ਆ ਜਿਹੜੇ ਗੁਰੂਬਾਨੀ ਸਾਹਿਬ ਲੜ ਕੇ ਰੋਟੀ ਖਾਂਦੇ ਆ ਆਪਾਂ ਸਾਰੇ ਜਿਹੜੇ ਢਾਡੀ ਇੱਥੇ ਆਏ ਆ ਜਿਹੜੇ ਕਥਾਵਾਚਕ ਇੱਥੇ ਆਏ ਆ ਮੈਂ ਸਿਰਫ ਉਹਨਾਂ ਨੂੰ ਕਹ ਰਿਹਾ ਅਸੀਂ ਕੇਵਲ ਗੁਰੂ چی ہوا نو صرف پرچار کرا کھڑی کراگی پر باہر کر دنیا بھی پتا لگے اسی پرچار گے سب کچھ اپنے آپ جیت ہوئے گاؤ بول প্রচারক ਵੀ ਬਹੁਤ ਰਾਗੀ ਹੋਈ ਫਿਰ ਮੇਰੀ ਬੇਨਤੀ ਹੈ ਸਾਡਾ ਦਾਵਾ ਲਾ ਦਿਓ ਲੋਕੀ ਆਂਦੇ ਆ ਓਏ ਇਹ ਰੋਟੀਆਂ ਕਾਰਨ ਪੂਰਾ ਤਾਲ ਉਹ ਜਿਹੜੇ ਸਟੇਜਾਂ ਤੇ ਬੋਲਦੇ ਪੈਸਾ ਇਕੱਠਾ ਕਰਦੇ ਆ ਇਹ ਧਾਰਾ ਇਹ ਕਹਿੰਦੇ ਆ ਕਿ ਅਸੀਂ ਕੁੱਠੀਆਂ ਬਣਾਈਆਂ ਇਹਨਾਂ ਨੇ ਜਾਇਦਾਦਾਂ ਬਣਾਈਆਂ ਅਸੀਂ ਇਹ ਪ੍ਰਚਾਰਕ ਵੀ ਦਾ ਆਪਣਾ ਦਾੜ ਤੋਂ ਹੋ ਜੀਏ ਅਸੀਂ ਸਿਰਫ ਰੌਣਾ ਹੀ ਨਹੀਂ ਪਾਉਂਦੇ ਅਸੀਂ ਸਿਰਫ ਕਹਿੰਦੇ ਨਹੀਂ ਜਦੋਂ ਗੁਰਮੁਖਰ ਸਾਹਿਬ ਦੀ ਕਿਤੇ ਬਿਆਸੀ ਹੋਵੇ ਸਿੱਖ ਧਰਮ ਦਾ ਧਾਰ ਹੋਵੇ ਧਾਰ ਭਾਵੇਂ ਕੋਈ ਕਰੇ ਅਸੀਂ ਜ਼ਰੂਰ ਤੱਕੜੇ ਹੋ ਕੇ ਸਿੱਖ ਪ੍ਰਚਾਰਕ ਵੀ ਇਕੱਠੇ ਹੋ ਕੇ ਸੰਗਠਨ ਕਰਾਂਗੇ ਇਹ ਮੇਰੀ ਪ੍ਰਚਾਰਕ ਵੀ ਰਾ ਨੂੰ ਹੱਥ ਜੋੜ ਕੇ ਬੇਨਤੀ ਵੀਰੋ ਸਾਡੇ ਤੇ ਲੱਖਾਂ ਚਾਰਜ ਹੋਇਆ ਕੱਲ ਤੁਹਾਡੇ ਤੇ ਹੋਏਗਾ ਅੱਜ ਸਾਡੇ ਤੇ ਟੁੱਥੇ ਪਰਚੇ ਬਣਾਏ ਜਾ ਰਹੇ ਆ ਕੱਲ ਤੁਹਾਡੇ ਤੇ ਬਣਾਏ ਜਾਣਗੇ ਕੱਠੇ ਹੋਵਾਂਗੇ ਤਾਕਤ ਬਣੇਗੀ ਭਾਵੇਂ ਅੱਗੇ ਕੋਈ ਹੋਵੇ ਅਸੀਂ ਵੀ ਇੱਥੇ ਹੋ ਕੇ ਰਹੀਏ ਸਿਰ ਜੋੜ ਲਿਆ ਕਈ ਲੱਖ ਮੱਤ ਦੇ ਸਾਡੇ ਹੋ ਸਕਦੇ ਨੇ ਪਰ ਜਦੋਂ ਲੋਲ ਹੋਵੇ ਬਾਦ ਸਿਧਾਂਤੋ ਕੀ ਹੋਵੇ ਤਾਂ ਟਕਰਾਉਣਾ ਜ਼ਰੂਰੀ ਹੈ ਜਿੰਦਾ ਹੋਵੇ ਤਾਂ ਜਿੰਦਾ ਨਜ਼ਰਖਾਨਾ ਜ਼ਰੂਰੀ ਹੈ ਜੇ ਜਿਉਣੇ ਆ چیچا رکھیو سڈا یہ مورچا گرو گرن صاحب کی بےدبی کر کے سا موچا گرو گرن صاحب کی سرکار کر کے ہائیٹیک نہ ہوگی واحر جی کا خالص واحگ جی کی فتح بہت